ਰੋਜੀ ਰੋਟੀ ਦੇ ਲਈ ਪੰਜਾਬੀਆਂ ਵਿੱਚ ਵਿਦੇਸ਼ਾਂ ਜਾਣ ਦੀ ਹੋੜ ਲੱਗੀ ਹੋਈ ਹੈ। ਮੁੰਡੇ ਤਾਂ ਜਾ ਹੀ ਰਹੇ ਹਨ, ਪਰ ਹੁਣ ਕੁੜੀਆਂ ਵਿੱਚ ਵੀ ਕਾਫੀ ਹੋੜ ਲੱਗੀ ਹੋਈ ਹੈ ਵਿਦੇਸ਼ ਜਾ ਕੇ ਰੋਜੀ ਰੋਟੀ ਦਾ ਹੀਲਾ ਕਰਨ ਲਈ। ਪਰ ਵਿਦੇਸ਼ ਜਾ ਕੇ ਉਹਨਾਂ ਨਾਲ ਕੀ ਬੀਤਦੀ ਹੈ, ਇੱਕ ਰੋਂਗਟੇ ਖੜ੍ਹੇ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਖਾੜੀ ਦੇਸ਼ਾਂ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ, ਜਲੰਧਰ, ਕਪੂਰਥਲਾ ਤੇ ਹੋਰ ਜ਼ਿਲ੍ਹਿਆਂ ਵਿੱਚੋਂ ਖਾੜੀ ਵਿਖੇ ਇਰਾਕ, ਕਤਰ ਤੇ ਓਮਾਨ ਵਿਖੇ ਗਈਆਂ ਕੁੜੀਆਂ ਨੂੰ ਹਿੰਦੁਸਤਾਨ ਦੀ ਵਿਦੇਸ਼ ਮੰਤਰਾਲਿਆਂ ਵੱਲੋਂ ਅਤੇ ਸੰਤ ਸਚਦਾ ਵੱਲੋਂ ਵਾਪਸ ਲਿਆਂਦਾ ਗਿਆ 9 ਕੁੜੀਆਂ ਨੂੰ, ਜਿਨ੍ਹਾਂ ਨੇ ਆਪਣੀ ਦਰਦ ਭਰੀ ਕਹਾਣੀ ਸੁਣਾਈ, ਰੋਂਗਟੇ ਖੜ੍ਹੇ ਕਰ ਦੇਣ ਵਾਲੀ ਹੈ। ਉਹਨਾਂ ਨਾਲ ਕਿਵੇਂ ਜਾਨਵਰਾਂ ਤੋਂ ਵੱਧ ਵਿਵਹਾਰ ਕੀਤਾ ਜਾਂਦਾ ਸੀ ਤੇ ਕੀ ਉਹਨਾਂ ਨਾਲ ਹੋ ਰਿਹਾ ਸੀ ਮਾੜੇ ਕੰਮ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਲੜਕੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵਿਦੇਸ਼ ਲਾਲਚ ਦੇ ਕੇ ਭੇਜ ਦਿੱਤਾ ਜਾਂਦਾ ਸੀ, ਪਰ ਉਹਨਾਂ ਨਾਲ ਧੋਖੇ ਨਾਲ ਉੱਥੇ ਕੰਮ ਕਰਾਏ ਜਾਂਦੇ ਸਨ ਤੇ ਉਹਨਾਂ ਨੂੰ ਮਾਨਸਿਕ ਤੌਰ ਤੇ ਉਪੜਨਾ ਕੀਤੀ ਜਾ ਰਹੀ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਸੰਤ ਸਚਦਾ ਵਾਲੇ ਇਸ ਸੰਬੰਧੀ ਕੀ ਕਹਿ ਰਹੇ ਨੇ ਤੇ ਵਿਦੇਸ਼ ਤੋਂ ਆਈਆਂ 9 ਲੜਕੀਆਂ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਤੋਂ ਉਹ ਆਪਣੀ ਕੀ ਜਾਣਕਾਰੀ ਦੇ ਰਹੀਆਂ ਹਨ।
ਨੂੰ ਬੜੀ ਦੁੱਖ ਦੀ ਗੱਲ ਆ ਕਿ ਲਗਾਤਾਰ ਅਰਬ ਮੁਲਕਾਂ ਦੇ ਵਿੱਚ ਇਹ ਲੜਕੀਆਂ ਜਾ ਕੇ ਜਦੋਂ ਫਸ ਜਾਂਦੀਆਂ, ਉਦੋਂ ਇੱਥੇ ਇਹਨਾਂ ਦੇ ਪੇਰੈਂਟਸ ਆਉਂਦੇ ਆ ਤੇ ਜਿਨ੍ਹਾਂ ਦੇ ਕਰਕੇ ਇਹਨਾਂ ਦੀ ਪੈਰਵੀ ਕਰਕੇ ਹੁਣ ਤੱਕ 100 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ। ਅੱਜ ਜਿਹੜੀਆਂ ਹੈਗੀਆਂ ਤਿੰਨ ਲੜਕੀਆਂ ਇੱਥੇ ਆਈਆਂ ਤੇ 9 ਲੜਕੀਆਂ ਕੁੱਲ ਜਿਹੜੀਆਂ ਹੈਗੀਆਂ ਹਫ਼ਤੇ ਦੇ ਵਿੱਚ ਵਾਪਸ ਆਈਆਂ, ਜਿਹਦੇ ਵਿੱਚ ਇੱਕ ਇਰਾਕ ਤੋਂ ਆ, ਇੱਕ ਕਤਰ ਤੋਂ ਆ ਤੇ 7 ਮਾਸਕਟ ਚੋਂ ਆਈਆਂ। ਸੋ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਮੋਗਾ, ਫਿਰੋਜ਼ਪੁਰ, ਜਲੰਧਰ ਤੇ ਕਪੂਰਥਲਾ ਜ਼ਿਲ੍ਹਿਆਂ ਤੋਂ ਇਹ ਸਾਰੀਆਂ ਲੜਕੀਆਂ। ਹੁੰਦਾ ਕੀ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੇ ਨਾਲ ਸੰਪਰਕ ਕਰਕੇ ਜਿਹੜੇ ਕੁਛ ਏਜੰਟ ਟਾਈਪ ਜਿਹੜੀ ਹੈ ਲੜਕੀਆਂ ਤੇ ਉਹ ਇਹਨਾਂ ਨੂੰ ਜਿਹੜਾ ਹੈ ਝਾਂਸਾ ਦੇ ਕੇ ਵੀ ਤੁਹਾਨੂੰ ਉੱਥੇ 40,000 50,000 ਰੁਪਈਆ ਤਨਖਾਹ ਮਿਲੂਗੀ, ਤੁਸੀਂ ਉੱਥੇ ਜਾ ਕੇ ਜਿਹੜਾ ਹੈ ਦਫ਼ਤਰ ਦਾ ਕੰਮ ਕਰਨਾ ਜਾਂ ਕੋਈ ਹੋਰ ਇਹੋ ਜਿਹੇ ਝਾਂਸਾ ਦੇ ਦਿੰਦੇ ਆ ਤੇ ਉੱਥੇ ਜਾ ਇਹ ਟੂਰਿਸਟ ਵੀਜ਼ਾ ਲਵਾਉਂਦੇ ਆ ਤੇ ਉੱਥੇ ਲਿਜਾ ਕੇ ਅਗਾਂਹ ਇਹਨਾਂ ਨੂੰ ਵੇਚ ਦਿੰਦੇ ਆ। ਤੇ ਹੁਣ ਇਹਨਾਂ ਦੇ ਜਿਹੜੀ ਹੈਗੀ ਆ ਜਿੰਨੀਆਂ ਵੀ ਲੜਕੀਆਂ ਆਈਆਂ ਕਿ ਉੱਥੇ ਉਹਨਾਂ ਨੂੰ ਕਮਰਿਆਂ ਦੇ ਅੰਦਰ ਜਿਹੜਾ ਹੈ ਕੈਦ ਕਰ ਲੈਂਦੇ ਆ, ਬਾਹਰ ਨਹੀਂ ਨਿਕਲਣ ਦਿੰਦੇ, ਗੱਲ ਨਹੀਂ ਕਰਾਉਂਦੇ। ਜੇ ਕੰਮ ਤੇ ਵੀ ਕੋਈ ਜਾਂਦੇ ਆ ਤੇ ਉਹ ਕੰਮ ਵਾਲੇ ਉਹਨਾਂ ਨਾਲ ਮਿਸਬਿਹੇਵ ਕਰਦੇ ਆ। ਸੋ ਇੱਥੋਂ ਤਾਂ ਝਾਂਸਾ ਦੇ ਕੇ ਚਲੇ ਜਾਂਦੇ ਆ, ਪਰ ਉੱਥੇ ਜਦੋਂ ਪਤਾ ਲੱਗਦਾ ਉੱਥੇ ਲੜਕੀਆਂ ਹੋਰ ਵੀ ਜਿਹੜੀਆਂ ਹੈਗੀਆਂ ਉਹਨਾਂ ਦੱਸਦੇ ਆ ਤੇ ਫਿਰ ਜਿਹੜਾ ਹੈਗਾ ਮਾਂ ਬਾਪ ਹੋਰ ਚਿੰਤਾ ਦੇ ਵਿੱਚ ਚਲੇ ਜਾਂਦਾ। ਸੋ ਅਸੀਂ ਕੋਸ਼ਿਸ਼ ਕਰਦੇ ਆਏ ਹਾਂ ਕਿ ਜਿੰਨੀਆਂ ਕਿ ਸਾਡੇ ਕੋਲ ਕੰਪਲੇਂਟਾਂ ਆਉਂਦੀਆਂ ਤੇ ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਐਮਬੈਸੀ ਦਾ, ਜਿਹੜੇ ਲਗਾਤਾਰ ਇਹਨਾਂ ਲੜਕੀਆਂ ਨੂੰ ਵਾਪਸ ਲਿਆ ਰਹੇ ਆ। ਸੋ ਇਹ ਬੜੀ ਦੁੱਖ ਦੀ ਗੱਲ ਹੈ, ਅਸੀਂ ਇੱਥੇ ਕੰਪਲੇਂਟਾਂ ਵੀ ਇਹਨਾਂ ਕੋਲ ਕਰਾਉਂਦੇ ਹਾਂ, ਪਰ ਇਹਨਾਂ ਏਜੰਟਾਂ ਦੀ ਫੜ ਫੜਾਈ ਨਹੀਂ ਹੋ ਰਹੀ। ਜੇਕਰ ਇਹਨਾਂ ਏਜੰਟਾਂ ਨੂੰ ਫੜਿਆ ਜਾਵੇ ਤੇ ਇਹ ਧੰਦਾ ਰੁਕ ਸਕਦਾ। ਸੋ ਜਿਹੜਾ ਹੈ ਸਗੋਂ ਜਿਹੜਾ ਫਸ ਜਾਂਦਾ ਉਹਨੂੰ ਫੇਰ ਘਰਦਿਆਂ ਨੂੰ ਮਜਬੂਰ ਕਰਦੇ ਆ ਵੀ ਸਾਨੂੰ ਪੈਸੇ ਦਿਓ, ਤੇ ਜਿਹੜੇ ਉਹਨਾਂ ਕੋਲ ਪੈਸੇ ਵੀ ਫਿਰ ਵੀ ਦੁਬਾਰਾ ਲੈ ਲੈਂਦੇ ਆ। ਪਹਿਲਾਂ ਤਾਂ ਬੱਚੇ ਬਾਹਰ ਪੀੜਤ ਆ, ਫਿਰ ਘਰਦਿਆਂ ਕੋਲ ਵੀ ਪੈਸੇ ਲੈ ਲੈਂਦੇ ਆ। ਸੋ ਜਿਹੜੇ ਸਾਡੇ ਕੋਲ ਆਉਂਦੇ ਆ ਮਾਂ-ਬਾਪ, ਅਸੀਂ ਉਹਨਾਂ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਪੈਸਾ ਕਿਸੇ ਨੂੰ ਨਹੀਂ ਦੇਣਾ, ਤੇ ਜੇ ਮੰਗਣ ਵੀ ਤੇ ਜਿਹੜੇ ਹੈਗੇ ਆ ਸਾਡੇ ਨਾਲ ਸੰਪਰਕ ਕਰੋ ਤੇ ਇਹਨਾਂ ਦੇ ਉੱਤੇ ਪੁਲਿਸ ਨੂੰ ਦਰਖਾਸਤ ਵੀ ਦਿਓ। ਪਰ ਉਹ ਦਰਖਾਸਤ ਦੇਣ ਦੇ ਬਾਵਜੂਦ ਵੀ ਜਿਹੜੇ ਹੈਗੇ ਆ ਰਲ ਮਿਲ ਜਾਂਦੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਸੇ ਕਰਕੇ ਇਹ ਜਿਹੜਾ ਧੰਦਾ ਜਿਹੜਾ ਰੁਕ ਨਹੀਂ ਰਿਹਾ। ਬੜੀ ਦੁੱਖ ਦੀ ਗੱਲ ਆ ਕਿ ਜਿਹੜੀ ਹੈਗੀ ਹੈ ਤਸਕਰੀ ਦੇ ਹੋ ਰਹੀ ਹੈ ਨਾ, ਮਨੁੱਖੀ ਤਸਕਰੀ ਦਾ ਕੇਸ ਇਹਨਾਂ ਤੇ ਬਣਦਾ, ਪਰ ਅਫਸੋਸ ਆ ਕਿ ਇਹਨਾਂ ਤੇ ਕੋਈ ਕਾਰਵਾਈ ਵੀ ਨਹੀਂ ਹੋ ਰਹੀ। ਨਹੀਂ, ਅਸੀਂ ਤਾਂ ਜਿੰਨੇ ਵੀ ਆਉਂਦੇ ਸਾਰਿਆਂ ਨੂੰ ਦੱਸਿਆ, ਡੀਜੀਪੀ ਸਾਹਿਬ ਨੂੰ ਆਪ ਮਿਲ ਕੇ ਆਏ ਆ। ਤੇ ਕਈ ਵਾਰ ਇਹ ਵੀ ਹੁੰਦਾ ਕਿ ਜਦੋਂ ਫਸੇ ਹੋਏ ਆ ਉਦੋਂ ਦਰਖਾਸਤ ਦੇ ਦਿੰਦੇ ਆ, ਜਦੋਂ ਬਾਅਦ ਵਿੱਚ ਬਿਆਨ ਲੈਣ ਜਾਂਦੇ ਆ ਕਈ ਵਾਰ ਕਹਿੰਦੇ ਵੀ ਅਸੀਂ ਵਾਪਸ ਆ ਗਏ ਆ, ਹੁਣ ਅਸੀਂ ਕੀ ਕਰਨਾ, ਉਹ ਬਿਆਨ ਵੀ ਨਹੀਂ ਦਿੰਦੇ, ਕਿਉਂਕਿ ਦੋਵਾਂ ਪਾਸਿਆਂ ਦੇ ਵਿੱਚ ਨੁਕਸ ਆ। ਜੇ ਉਹਨਾਂ ਦੇ ਪੂਰੀ ਇਹਨਾਂ ਦੇ ਉੱਤੇ ਕੇਸ ਦਰਜ ਹੋਣ, ਇਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾਵੇ, ਅਸੀਂ ਕਹਿੰਦੇ ਕਿ ਇਹ ਗਾਂਹ ਹੀ ਰੁਕ ਜਾਣ, ਕਿਉਂਕਿ ਪਹਿਲਾਂ ਤੇ ਜਿਹੜੇ ਫਸੇ ਆ, ਪਰ ਇਹ ਸਾਰਾ ਕੁਝ ਹੋ ਨਹੀਂ ਰਿਹਾ। ਅਸੀਂ ਇਹਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਵੀ ਅਸੀਂ ਜਿਹੜਾ ਹੈਗਾ ਐਸਐਸਪੀ ਨਾਲ ਗੱਲ ਕਰ ਰਹੇ ਹਾਂ ਕਿ ਜਿਹਨੇ ਇਹਨਾਂ ਐਪਲੀਕੇਸ਼ਨਾਂ ਦਿੱਤੀਆਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਵੀ ਏਜੰਟ ਬੀਬੀਆਂ ਹੈਗੀਆਂ ਇਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ। ਇਹਨਾਂ ਦਾ ਗਰੋਹ ਬਣੇ ਹੋਏ ਆ ਤੇ ਉੱਥੇ ਉਧਰ ਵੀ ਜਿਹੜੇ ਹੈਗੇ ਆ ਮੇਨ ਏਜੰਟ ਜਿਹੜੇ ਉਹ ਬਾਹਰ ਆ, ਤੇ ਇੱਥੇ ਥੋੜਾ ਬਹੁਤਾ ਲਾਲਚ ਦੇ ਕੇ ਪਿੰਡਾਂ ਦੇ ਵਿੱਚ ਇਹ ਟਾਰਗੇਟ ਕਰਦੇ ਆ ਗਰੀਬ ਪਰਿਵਾਰਾਂ ਨੂੰ, ਜਿਹਨਾਂ ਦਾ ਦੇਖ ਲੈ ਵੀ ਇਹ ਪਿੱਛੋਂ ਮੁੜ ਕੇ ਉਹਨਾਂ ਦੀ ਜਿਹੜੀ ਹੈਗੀ ਆ ਪੈਰਵਾਈ ਨਾ ਕਰ ਸਕਣ। ਉਹੋ ਜਿਹੇ ਪਰਿਵਾਰ ਆ, ਅਸੀਂ ਨਹੀਂ ਦੇਖਿਆ ਕੋਈ ਵੀ ਜਿੰਨੀਆਂ ਵੀ ਲੜਕੀਆਂ ਆਈਆਂ ਕੋਈ ਚੰਗੇ ਪਰਿਵਾਰ ਦੇ ਵਿੱਚੋਂ ਜਾਂ ਦੇ ਵਿੱਚੋਂ ਕੋਈ ਲੜਕੀ ਹੋਵੇ, ਸਾਰੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ। ਤੇ ਉਹਨਾਂ ਨੂੰ ਗਰੀਬ ਕਈ ਵਾਰ ਝਾਂਸੇ 'ਚ ਆ ਜਾਂਦਾ ਵੀ ਉੱਥੇ 40,000 ਮਹੀਨੇ ਦਾ ਆਈ ਜਾਊਗਾ, ਸਾਡਾ ਘਰ ਪਰਿਵਾਰ ਚੱਲੂਗਾ, ਸਾਡੇ ਘਰ ਪੈ ਜਾਊਗਾ, ਬੱਚੇ ਪੜ੍ਹ ਲੈਣਗੇ। ਜਾਂਦੇ ਤਾਂ ਹੈ ਚੰਗੇ ਵਾਸਤੇ, ਪਰ ਮੋਹਰੇ ਠੱਗੀ ਹੋ ਜਾਂਦੀ ਹੈ ਤੇ ਟੂਰਿਸਟ ਵੀਜ਼ੇ ਦੇ ਉੱਤੇ ਲੈ ਜਾਂਦੇ ਆ, ਕਿਉਂਕਿ ਸਾਰਾ ਦੁਬਈ ਦਾ ਵੀ ਲੱਗਦਾ ਇਹਨਾਂ ਮੁਲਕਾਂ ਦਾ, ਤੇ ਉੱਥੇ ਲਿਜਾ ਕੇ ਇਹਨਾਂ ਦੀ ਜਿਹੜੀ ਹੈਗੀ ਆ ਮਨੁੱਖੀ ਸਮਗਲਿੰਗ ਇਹਨਾਂ ਦੀ ਕੀਤੀ ਜਾਂਦੀ ਹੈ। 100 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ। 9 ਤਾਂ ਇਸੇ ਹਫਤੇ ਦੇ ਵਿੱਚ ਵਾਪਸ ਆਈਆਂ, ਜਿਹਦੇ ਵਿੱਚ ਇੱਕ ਇਰਾਕ ਤੋਂ, ਇੱਕ ਕਤਰ ਤੋਂ ਤੇ 7 ਮਾਸਕਟ ਤੋਂ ਵਾਪਸ ਆਈਆਂ।
ਅਸੀਂ ਇਹ ਸੋਚ ਕੇ ਗਏ ਸੀ ਕਿ ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਬੇਬੀ ਕੇਅਰ ਕਰਨੀ ਹੈ, ਜਾ ਕੇ ਬੱਚੇ ਸੰਭਾਲਣੇ ਆ। ਅਤੇ ਜਦੋਂ ਅਸੀਂ ਅੰਦਰ ਗਏ ਹਾਂ, ਉੱਥੇ ਜਾ ਕੇ ਸਾਨੂੰ ਉਹਨਾਂ ਨੇ ਪਾਸਪੋਰਟ ਵੀ ਖੋਹ ਲਿਆ, ਫੋਨ ਵੀ ਖੋਹ ਲਿਆ, ਸਾਨੂੰ ਲੋਕ ਲਾ ਦਿੱਤਾ। ਫਿਰ 2 ਦਿਨ ਦੇ ਬਾਅਦ ਸਾਨੂੰ ਨੀਚੇ ਲੈ ਕੇ ਗਏ। ਫਿਰ ਉੱਥੇ ਸਾਨੂੰ ਖੜ੍ਹੇ ਕਰਕੇ ਸਾਡੀ ਵੀਡੀਓ ਫੋਟੋ ਬਣਾਈਆਂ ਗਈਆਂ ਕਿ ਤੁਹਾਨੂੰ ਕੰਮ 'ਤੇ ਭੇਜਣਾ ਆ। ਉੱਥੇ ਕੋਈ ਲੇਡੀਜ਼ ਨਹੀਂ ਆਉਂਦੀ, ਬੰਦੇ ਹੀ ਆਉਂਦੇ ਆ। ਬੰਦੇ ਆਉਂਦੇ ਲੈਣ ਕੁੜੀਆਂ ਨੂੰ। ਫਿਰ ਉਹ ਜਦੋਂ ਕੁੜੀਆਂ ਕੰਮ 'ਤੇ ਜਾਂਦੀਆਂ, ਉਹਨਾਂ ਦੇ ਨਾਲ ਗਲਤੀ ਕਰਦੇ ਆ। ਉਹ ਦੂਸਰੇ ਦਿਨ ਜਾਂ ਤੀਸਰੇ ਦਿਨ ਵਾਪਸ ਆ ਕੇ ਅਤੇ ਫਿਰ ਰੋਂਦੀਆਂ ਬਹੁਤ ਆ। ਕੋਈ ਕੁੜੀਆਂ ਦਾ ਕੰਮ ਨਹੀਂ ਆ। ਇਹ ਰਿਕੁਐਸਟ ਆ ਕਿ ਕੁੜੀਆਂ ਓਮਾਨ ਦੇ ਵਿੱਚ ਨਾ ਜਾਣ। ਅਸੀਂ ਓਮਾਨ ਗਏ ਸੀ, ਸਾਨੂੰ ਭੇਜਿਆ ਹੀ ਮਾਸਕਟ ਬੋਲਦੇ, ਕਹਿੰਦੇ ਸੀ ਬੇਬੀ ਕੇਅਰ ਕਰਨੀ ਆ। ਤਾਂ ਸਾਨੂੰ ਅੱਗੇ ਲੈ ਜਾ ਕੇ ਸਾਨੂੰ ਇੱਕ ਰੂਮ 'ਚ, ਹਾਂਜੀ, ਸਰਬਜੀਤ ਕੌਰ ਸਾਡੇ ਜਿੱਦਾਂ ਸਾਡੇ ਪਿੰਡ ਤੋਂ ਹੀ ਕੋਈ ਕੁੜੀ ਸੀਗੀ, ਉਹਦੀ ਅਗਾਂਹ ਫਰੈਂਡ ਸੀ, ਉਹ ਕਹਿੰਦੀ ਇਹ ਵਧੀਆ ਕੰਮ 'ਤੇ ਲਵਾਉਂਦੀ, ਕਹਿ ਕੇ ਸਾਨੂੰ ਕੁਛ ਹੋਰ, ਉੱਥੇ ਹੁੰਦਾ ਕੁੜੀਆਂ ਨਾਲ ਕੁਛ ਹੋਰ ਆ, ਗਲਤ ਕਰਦੇ ਕੁੜੀਆਂ ਨਾਲ।
ਕਿਹੜੇ ਵੀਜ਼ੇ ਲੈ ਕੇ ਗਏ ਤੁਹਾਨੂੰ?
ਇੱਕ ਮਹੀਨੇ ਦਾ ਟੂਰਿਸਟ ਵੀਜ਼ੇ 'ਤੇ।
ਨਹੀਂ, ਜਦੋਂ ਬੇਬੀ ਕੇਅਰ ਦੀ ਗੱਲ ਹੋਈ, ਤੁਸੀਂ ਇਹ ਨਹੀਂ ਕਿਹਾ ਕਿ ਸਾਨੂੰ ਵਰਕ ਪਰਮਿਟ ਦਵਾਓ ਉੱਥੇ ਦਾ?
ਟੂਰਿਸਟ ਵੀਜ਼ੇ?
ਨਹੀਂ, ਅਸੀਂ ਤੇ ਕੋਈ ਗੱਲ ਨਹੀਂ ਹੋਈ ਸੀ, ਉਹ ਕਹਿੰਦੇ ਜਾ ਕੇ ਦੇਖਦੇ ਹਾਂ।
ਕਿੰਨੀ ਤਨਖਾਹ ਦਾ ਤੁਹਾਨੂੰ ਕਿਹਾ ਗਿਆ ਸੀ, ਕਿੰਨੀ ਤਨਖਾਹ?
ਸਾਨੂੰ ਉਹਨਾਂ ਨੇ 30-35 ਹਜ਼ਾਰ ਰੁਪਇਆ ਕਿਹਾ ਸੀ ਸੈਲਰੀ।
ਖਰਚਾ ਕਿੰਨਾ ਕੁ?
ਖਰਚਾ ਉਹਨਾਂ ਨੇ ਸਾਡੇ ਤੋਂ 20-20 ਹਜ਼ਾਰ ਮੰਗਿਆ ਸੀ ਪਹਿਲੀ ਸੈਲਰੀ 'ਚੋਂ, ਕਹਿੰਦੇ 20-20 ਹਜ਼ਾਰ ਰੁਪਇਆ ਸਾਨੂੰ ਦੇ ਦਿਓ। ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਇੱਧਰ ਵਾਪਸ ਆਏ ਹਾਂ।
ਬਾਬਾ ਜੀ ਨਾਲ ਤੁਹਾਡਾ ਸੰਪਰਕ ਕਿਵੇਂ ਸਾਧਿਆ ਗਿਆ?
ਬਾਬਾ ਜੀ ਨਾਲ ਮੇਰੇ ਹਸਬੈਂਡ ਨੂੰ ਕਿਸੇ ਨੇ ਦੱਸਿਆ ਸੀ ਇੱਦਾਂ ਇੱਦਾਂ ਕਰਕੇ ਬਾਬਾ ਜੀ ਕੁੜੀਆਂ ਕਢਵਾਉਂਦੇ ਆ। ਫਿਰ ਅਸੀਂ ਬਾਬਾ ਜੀ ਨਾਲ ਸੰਪਰਕ ਕੀਤਾ। ਬਾਬਾ ਜੀ ਦੀ ਕਿਰਪਾ ਨਾਲ ਅਸੀਂ ਅੱਜ ਆਪਣੇ ਬੱਚਿਆਂ 'ਚ ਰਾਜੀ ਖੁਸ਼ੀ।
ਹੁਣ ਤੁਸੀਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ ਇੱਕ, ਕਿ ਪੁਲਿਸ ਨੇ ਤੁਹਾਡੇ ਕੋਈ ਪੈਸੇ ਦੀ ਮੰਗ ਕੀਤੀ ਗਈ ਤੁਹਾਨੂੰ ਸ਼ਾਇਦ?
ਹਾਂਜੀ, ਪੁਲਿਸ ਵਾਲਿਆਂ ਨੇ ਸਾਡੇ ਤੋਂ ਪੈਸੇ ਲਏ 40,000 ਰੁਪਇਆ। ਉਹਨਾਂ ਨੇ ਰਿਪੋਰਟ ਦਿੱਤੀ, ਬਾਬਾ ਜੀ ਵੱਲੋਂ ਕਿਹਾ ਸੀ। ਉਹਨਾਂ ਨੇ ਫੇਰ ਵੀ ਕਿਹਾ ਵੀ ਕੁੜੀ ਨੂੰ 40,000 ਰੁਪਇਆ ਦਿਓ, ਤੁਹਾਡੀਆਂ ਕੁੜੀਆਂ ਫੇਰ ਮੰਗਵਾਉਣੀਆਂ। ਪਹਿਲਾਂ ਟਿਕਟਾਂ ਕਰਵਾਈਆਂ, ਉਹ ਸਾਡੀਆਂ ਟਿਕਟਾਂ ਇੱਦਾਂ ਮਿੱਟੀ ਹੋ ਗਈਆਂ, ਨਹੀਂ ਸਾਨੂੰ ਬਾਹਰ ਕੱਢਿਆ ਗਿਆ। ਫਿਰ ਦੂਸਰੀ ਵਾਰ ਅਸੀਂ ਟਿਕਟਾਂ ਕਰਵਾਈਆਂ, ਫਿਰ ਸਾਨੂੰ ਉਹਨਾਂ ਨੇ 40,000 ਰੁਪਇਆ ਲੈ ਕੇ ਬਾਹਰ ਕਢਵਾਇਆ। ਹੁਣ ਸਾਡੇ ਤੋਂ ਹੋਰ ਪੈਸਿਆਂ ਦੀ ਮੰਗ ਕਰਦੇ ਪਏ ਆ, ਜੋ ਕਿ ਅਸੀਂ ਗਰੀਬ ਹਾਂ, ਅਸੀਂ ਪੈਸੇ ਨਹੀਂ ਦੇ ਸਕਦੇ।
40,000 ਕਿਹਨੇ ਲਿਆ ਤੁਹਾਡੇ ਕੋਲ?
40,000 ਸਰਬਜੀਤ ਨੇ ਲਿਆ। ਥਾਣੇ ਪੁਲਿਸ ਵਾਲਿਆਂ ਨੇ ਕਿਹਾ ਸੀ ਵੀ ਇਹਨੂੰ 40,000 ਦੇ ਦਿਓ, ਤੁਹਾਡੀਆਂ ਕੁੜੀਆਂ ਫੇਰ ਇੱਧਰ ਭੇਜ ਦੂਗੀ ਇਹ। 40,000 ਰੁਪਇਆ ਅਸੀਂ ਦੇ ਦਿੱਤਾ ਸੀ ਮੇਰੇ ਹਸਬੈਂਡ ਨੇ ਕਰਕੇ, ਜਿੱਥੋਂ ਮਰਜ਼ੀ ਮੇਰੇ ਮੰਮਾ ਉਹਨਾਂ ਨੇ। ਹੁਣ ਉਹ ਹੋਰ ਪੈਸੇ, ਹਾਂਜੀ, ਹੋਰ ਪੈਸਿਆਂ ਦੀ ਮੰਗ ਕਰਦੇ ਪਿਆ, ਜੋ ਕਿ ਅਸੀਂ ਨਹੀਂ ਦੇ ਸਕਦੇ, ਅਸੀਂ ਗਰੀਬ ਹਾਂ।
ਹੋਰ ਵੀ ਪੈਸੇ ਦੀ ਮੰਗ ਕਰਦੇ ਪਏ ਹੋ?
ਜਿਹੜਾ ਹੋਰ ਕਿਸੇ ਕਿਸਮ ਦਾ ਤਸ਼ੱਦਦ ਤੁਹਾਡੇ ਤੇ ਹੋਇਆ ਹੋਵੇ ਉੱਥੇ?
ਹੋਰ ਕੁਛ ਨਹੀਂ, ਅਸੀਂ ਕੰਮ 'ਤੇ ਅੰਦਰ ਸਾਨੂੰ ਰੂਮ 'ਚ ਤਾੜ ਲਿਆ ਸੀ ਉਹਨਾਂ ਨੇ ਜਾਂਦੇ ਨੇ। ਜਦੋਂ ਸਾਨੂੰ ਉੱਥੇ ਅਸੀਂ ਅੰਦਰ ਗਏ, ਕੁੜੀ ਕੋਲ ਚੋਰੀ ਫੋਨ ਸੀਗਾ। ਅਸੀਂ ਉੱਥੋਂ ਜਦੋਂ ਸਾਨੂੰ ਅੰਦਰ ਗਏ, ਸਾਨੂੰ ਦੱਸਿਆ ਵੀ ਕੁੜੀਆਂ ਨਾਲ ਇੱਦਾਂ ਹੁੰਦੀ ਪਈ ਉੱਥੇ। 10-15 ਕੁੜੀਆਂ ਸੀ, ਬਹੁਤ ਰੋਂਦੀਆਂ ਸੀ। ਸਾਨੂੰ ਸਾਰੀਆਂ ਕਹਿੰਦੇ ਸੀ ਉਹਨੇ ਚੱਲ ਜਾਓ। ਫਿਰ ਅਸੀਂ ਉਹਦੇ ਫੋਨ ਤੋਂ ਚੋਰੀ ਫੋਨ ਲਾਇਆ, ਜਿਹੜੀ ਕੁੜੀ ਨੇ ਸਾਨੂੰ ਭੇਜਿਆ ਸੀ, ਉਹਨੇ ਅਗਾਂਹ ਚੱਕ ਕੇ ਏਜੰਟ ਨੂੰ ਕਾਨਫਰੰਸ ਲਾਤੀ ਅਤੇ ਫਿਰ ਉਹਨੇ ਉਸ ਕੁੜੀ ਦਾ ਸਕਰੀਨਸ਼ਾਟ ਲੈ ਕੇ ਮੈਡਮ ਨੂੰ, ਉੱਥੇ ਵਾਲੀ ਮੈਡਮ ਨੂੰ ਸੈਂਡ ਕਰ ਦਿੱਤਾ। ਕੈਨੀਆ ਦੇ ਮੈਡਮ ਸੀ ਇੱਦਾਂ ਹੀ। ਉਹ ਸੈਂਡ ਕਰਕੇ ਫਿਰ ਉਹਨਾਂ ਨੇ ਉਸ ਕੁੜੀ 'ਤੇ ਥੱਪੜ ਮਾਰੇ, ਉਹਨੂੰ ਕੁੱਟਿਆ ਇੱਧਰ ਉੱਧਰ, ਉਹਦੇ ਇੱਥੇ ਲਾਸ਼ਾਂ ਵੀ ਪਈਆਂ ਸੀ। ਉਹ ਤੋਂ ਖੋਹ ਕੇ ਫੋਨ ਲੈ ਲਿਆ ਵੀ ਇੰਡੀਆ ਵਾਲਿਆਂ ਨੂੰ ਫੋਨ ਕਿਹਨੇ ਦਿੱਤਾ। ਫਿਰ ਇੱਦਾਂ ਉਸ ਦਿਨ ਤੋਂ ਸਾਨੂੰ ਲੋਕ ਹੀ ਲਾਇਆ ਹੋਇਆ ਸੀ, ਖਾਣਾ ਵੀ ਨਹੀਂ ਦਿੰਦੇ ਸੀ, ਇੰਡੀਆ ਵਾਲਿਆਂ ਨੂੰ ਖਾਣਾ ਨਹੀਂ ਦੇਣਾ ਕਹਿੰਦੇ ਸੀ। ਕੰਮ ਦਾ ਮੁੜ ਕੇ ਅੱਗੇ ਭੇਜ ਦਿੰਦੇ। ਉੱਥੇ ਜਿਸ ਘਰ 'ਚ ਜਾਂਦੇ ਆ, ਉੱਥੇ ਵੀ ਕੁੜੀਆਂ ਨਾਲ ਰੋਂਗ ਹੀ ਹੁੰਦਾ, ਉੱਥੋਂ ਵੀ ਫੋਨ ਖੋਹ ਲੈਂਦੇ, ਆਪਣੀ ਮਰਜ਼ੀ ਨਾਲ ਫੋਨ ਦਿੰਦੇ ਆ। ਬਾਕੀ ਜਿਹੜੀਆਂ ਕੁੜੀਆਂ ਕੰਮ 'ਤੇ ਗਈਆਂ, ਉਹਨਾਂ ਨਾਲ ਗਲਤੀ ਹੋਇਆ, ਉਹਨਾਂ ਨੇ ਸਾਨੂੰ ਦੱਸਿਆ।
ਹੋਰ ਕਿੰਨੀਆਂ ਕੁ ਕੁੜੀਆਂ ਉੱਥੇ ਫਸੀਆਂ?
ਉੱਥੇ ਕੁੜੀਆਂ ਹੈਗੀਆਂ ਅਲੱਗ ਅਲੱਗ ਇੱਦਾਂ, 15 ਇਸ ਰੂਮ 'ਚ ਆ, 15 ਇਸ ਰੂਮ 'ਚ ਆ। ਉਹਨਾਂ ਦੇ ਇੱਦਾਂ ਰੂਮ ਬਣਾਏ ਹੋਏ, ਆਫਿਸ ਆ, ਨਾਲ ਦੀ ਨਾਲ ਉਹ ਫਰੈਂਡਸ ਸੀ ਉਹਨਾਂ ਦਾ, ਇਹੀ ਕੰਮ ਚੱਲਦਾ ਉੱਥੇ।
ਕਾਰਵਾਈ ਦੀ ਮੰਗ ਕਰਦੇ ਹੋ ਹੁਣ ਏਜੰਟਾਂ ਦੇ ਖਿਲਾਫ ਜਿਨ੍ਹਾਂ ਦਾ ਉੱਤੇ?
ਹਾਂਜੀ ਹਾਂਜੀ, ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਅੱਗੇ ਤੋਂ ਕੋਈ ਹੋਰ ਕੁੜੀ ਨਾ ਜਾਵੇ। ਜਿੱਦਾਂ ਅਸੀਂ ਤਾਂ ਸਹੀ ਸਲਾਮਤ ਵਾਪਸ ਆ ਗਏ, ਉੱਥੇ ਕੁੜੀਆਂ ਬਹੁਤ ਤੰਗ ਆ, ਬਹੁਤ ਰੋਂਦੀਆਂ ਆ।
ਜਿਹੜੀ ਮੇਰੀ ਏਜੰਟ ਸੀਗੀ, ਉਹਨੇ ਮੈਨੂੰ ਬੁਲਾਇਆ ਆਪਣੇ ਕੋਲ ਘਰੇਲੂ ਕੰਮ ਦੇ ਲਈ ਅਤੇ ਮੈਨੂੰ ਕਹਿੰਦੀ ਸੀਗੀ ਕਿ 50,000 ਮੈਂ ਲਊਂਗੀ ਤੇਰੇ ਕੋਲੋਂ ਆਪਣੇ ਕੋਲ ਬੁਲਾਉਣ ਲਈ। ਅਤੇ ਉਹਨੇ ਮੈਨੂੰ ਇੱਕ ਮਹੀਨਾ ਆਪਣੇ ਕੋਲ ਰੱਖਿਆ ਅਤੇ ਬਾਅਦ ਵਿੱਚ ਜਦੋਂ ਮੇਰਾ ਵੀਜ਼ਾ ਖਤਮ ਹੋ ਗਿਆ ਤਾਂ ਉਹਨੇ ਦੂਸਰੇ ਘਰ ਦੇ ਵਿੱਚ ਮੈਨੂੰ ਸ਼ਿਫਟ ਕਰ ਦਿੱਤਾ। ਅਤੇ ਜਦੋਂ ਉਸ ਘਰ ਦੇ ਵਿੱਚ ਗਈ ਤਾਂ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ ਅਤੇ ਮੈਨੂੰ ਖਾਣਾ ਵੀ ਨਹੀਂ ਦਿੰਦੇ ਸੀ ਅਤੇ ਪਾਣੀ ਦੀ ਮੈਨੂੰ ਇਜਾਜ਼ਤ ਵੀ ਹੈ ਨਹੀਂ ਸੀਗੀ ਪੀਣ ਦੀ। ਅਤੇ ਮੈਂ ਟੂਟੀਆਂ ਦਾ ਗੰਦਾ ਪਾਣੀ ਪੀ ਕੇ ਆਪਣਾ ਢਿੱਡ ਭਰਦੀ ਸੀ। ਅਤੇ ਜਦੋਂ ਮੇਰੇ ਨਾਲ ਮਾਰ ਕੁਟਾਈ ਕਰਦੇ ਸੀ, ਗੰਦਾ ਪਾਣੀ ਪੀਂਦੀ ਸੀ ਅਤੇ ਉਹਦੇ ਨਾਲ ਮੇਰੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਅਤੇ ਮੈਂ ਆਪਣੀ ਏਜੰਟਨੀ ਨੂੰ ਕਿਹਾ ਕਿ ਮੈਨੂੰ ਇੰਡੀਆ ਭੇਜਿਆ ਜਾਵੇ ਅਤੇ ਮੈਨੂੰ ਕਹਿੰਦੀ ਸੀਗੀ ਕਿ 2.5 ਲੱਖ ਰੁਪਈਆ, 3 ਲੱਖ ਰੁਪਈਆ ਆਪਣੇ ਘਰ ਦੇ ਤੋਂ ਮੰਗਵਾ ਅਤੇ ਇੰਡੀਆ ਜਾ। ਅਤੇ ਮੇਰੇ ਘਰ ਦੇ ਕੋਲ ਇੰਨੇ ਪੈਸੇ ਹੈ ਨਹੀਂ ਸੀਗੇ ਕਿ ਮੇਰੇ ਘਰ ਦੇ ਇੰਨੇ ਪੈਸੇ ਭਰਨ ਸਕਣ, ਅਤੇ ਇਸ ਕਰਕੇ ਫਿਰ ਬਾਬਾ ਜੀ ਨੇ ਸਾਡੀ ਹੈਲਪ ਕੀਤੀ ਇੱਧਰ ਆਉਣ ਵਿੱਚ। ਪਹਿਲਾਂ ਕੰਪਨੀ ਵਾਲਿਆਂ ਦੇ ਥਰੂ ਮੰਗਵਾਉਂਦੀਆਂ ਇਹ ਕੁੜੀਆਂ, ਏਜੰਟਣੀਆਂ ਜਿਹੜੀਆਂ ਹੁੰਦੀਆਂ, ਅਤੇ ਅਗਾਂਹ ਉਹ ਕੰਪਨੀ ਵਾਲਿਆਂ ਤੋਂ ਪੈਸੇ ਲੈਂਦੇ 2-2 ਹਜ਼ਾਰ ਡਾਲਰ, ਉਹਨਾਂ ਤੋਂ ਪੈਸੇ ਲਏ ਜਾਂਦੇ ਆ। ਅਤੇ ਫਿਰ ਅਗਾਂਹ ਮਤਲਬ ਜਿਹੜਾ 50,000 ਲੈਂਦੇ, ਉਹ ਆਪਸ ਦੇ ਵਿੱਚ ਇਹ ਵੰਡਦੇ ਪਏ ਆ।
ਤੇ ਤੁਹਾਨੂੰ ਵੇਚ ਦਿੰਦੇ ਆ।
ਹਾਂਜੀ, ਅਗਾਂਹ ਫਿਰ ਘਰਾਂ ਵਾਲਿਆਂ ਤੋਂ ਵੀ ਪੈਸੇ ਲੈਂਦੇ ਜਿਸ ਘਰ ਦੇ ਵਿੱਚ ਭੇਜਿਆ ਜਾਂਦਾ ਹੈ। ਮੈਂ ਇਹੀ ਗੱਲ ਕਹਿੰਦੀ ਹਾਂ ਕਿ ਜਿਹੜਾ ਫੋਰਨ ਕੰਟਰੀਆਂ ਦੇ ਵਿੱਚ ਇਹ ਜਾਂਦੀਆਂ, ਲਾਲਚ ਦਿੰਦੇ ਪਏ ਲੋਕੀ ਕਿ ਤੁਹਾਨੂੰ ਇੰਨੇ ਪੈਸੇ ਦਿੱਤੇ ਜਾਣਗੇ, ਵੀ ਇਸ ਕਰਕੇ ਤੁਸੀਂ ਨਾ ਜਾਓ ਬਾਹਰ, ਆਪਣੇ ਆਪ ਨੂੰ ਬਚਾਓ। ਜਿਹੜਾ ਵੀ ਆ ਕੰਮ, ਤੁਸੀਂ ਘੱਟ ਖਾ ਲਓ ਰੋਟੀ ਅਤੇ ਆਪਣੇ ਇੰਡੀਆ ਵਿੱਚ ਹੀ ਰਹੋ ਅਤੇ ਇੱਥੇ ਕੰਮ ਰਹਿ ਕੇ ਕਰੋ, ਬਾਹਰ ਨਾ ਜਾਓ।